ਸਾਰੇ ਸੰਸਾਰ ਦੇ ਵਿੱਚ ਮਹਾਰਾਣੀ ਦੇ ਬਸਤੇ ਵਰਤਾਂ ਨੂੰ ਜੈ ਮਾਤਾ ਦੀ ਔਰ ਅਸੀਂ ਇਹ ਦੱਸਣਾ ਚਾਹਾਂਗੇ ਕਿ ਸ਼ਹਿਰ ਕੋਟਕਪੂਰਾ ਦੇ ਵਿੱਚ ਇਹ ਪਿਛਲੇ 8-9 ਸਾਲਾਂ ਤੋਂ ਲਗਾਤਾਰ ਮਾਂ ભગવતી ਦੀ કૃપા ਦੇ ਨਾਲ ਦੇ સ્વામી શ્રી શ્રી 108 ਬ੍ਰામリン ਹਰੀਗ੍ਰੀ ਦੀ ਮਹਾਰਾਣੀ ਦੇ ਅਸ਼ੀਰਵਾਦ ਦੇ ਸਦਕਾ ਇਹ 80 ਸਾਲਾਂ ਤੋਂ 24 ਘੰਟੇ ਦਾ ਜਾਗਰਣ ਹੁੰਦਾ ਆ ਰਿਹਾ ਹੈ ਜੋ ਸਾਰੇ ਸ਼ਹਿਰ ਕੋਟਪੂਰਾ ਤੇ ਸਮੂਹ ਧਾਰਮਿਕ ਭਜਨ ਮੰਡਲੀਆਂ ਦੇ ਧਾਰਮਿਕ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਕਰਵਾਇਆ ਜਾਂਦਾ ਹੈ ਔਰ ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਬਹੁਤ ਸੁੰਦਰ ਦਰਬਾਰ ਲੱਗਿਆ ਹੋਇਆ ਹੈ ਔਰ ਭਜਨ ਹੋ ਰਿਹਾ ਹੈ ਸਵੇਰ 7 ਵਜੇ ਤੋਂ ਇਹ ਭਜਨ ਸ਼ੁਰੂ ਹੋਇਆ ਹੈ ਔਰ ਅੱਜ ਸ਼ਨੀਵਾਰ ਸਵੇਰ 7 ਵਜੇ ਤੋਂ ਲੈ ਕੇ ਕੱਲ ਐਤਵਾਰ ਸਵੇਰ 7 ਵਜੇ ਇਸ ਦਾ ਭੋਗ ਪਾਇਆ ਮਹਾਰਾਣੀ ਦੀ ਕਿਰਪਾ ਦੇ ਨਾਲ ਔਰ ਪੰਜਾਬ ਭਰ ਤੋਂ ਜਿਹੜੀਆਂ ਮੰਡਲੀਆਂ ਹਨ ਉਹਨਾਂ ਨੂੰ ਸੱਦਾ ਦਿੱਤਾ ਗਿਆ ਹੈ ਬਸੋ ਸਮੇਂ ਸਮੇਂ ਦੇ ਦੌਰਾਨ ਕੋ ਇੱਥੇ ਪਹੁੰਚਣ ਵਾਲੀਆਂ ਦੇ 2 ਘੰਟੇ ਕੋ 4 ਘੰਟੇ ਕੋ 2 ਘੰਟੇ ਵੀ 4 ਘੰਟੇ ਦੇ ਹਿਸਾਬ ਨਾਲ ਸਾਰਿਆਂ ਨੂੰ ਟਾਈਮ ਦਿੱਤਾ ਜਾਏਗਾ ਔਰ ਇਸੇ ਤਰ੍ਹਾਂ ساری ਰਾਤ ਮਹਾਰਾਣੀ ਦਾ ਭਜਨ ਇਸੇ ਤਰ੍ਹਾਂ ਹੀ ਨਾਲ ਤੁਸੀਂ ਦੇਖਦੇ ਹੋ ਨਾਲ ਭੰਡਾਰਾ ਚੱਲ ਰਿਹਾ ਹੈ ਔਰ 4 ਘੰਟੇ ਮਹਾਰਾਣੀ ਦੀ ਕਿਰਪਾ ਦੇ ਨਾਲ ਚੱਲਦਾ ਰਹੇਗਾ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸੰਗਤ ਨੂੰ ਅਸੀਂ ਸੰਦੇਸ਼ ਦੇਣਾ ਚਾਹਾਂਗੇ ਕਿ ਇਸ ਤਰ੍ਹਾਂ ਦੀਆਂ ਧਾਰਮਿਕ ਪ੍ਰੋਗਰਾਮਾਂ ਦੇ ਨਾਲ ਜੁੜੋ ਔਰ ਨਸ਼ਿਆਂ ਨੂੰ ਤਿਆਗੋ ਖਾਸ ਕਰਕੇ ਜਿੱਥੇ ਬਹੁਤ ਜ਼ਿੰਮੇਵਾਰ ਹੈ ਅੱਜ ਸਾਡੇ ਪੰਜਾਬ ਨਸ਼ਿਆਂ ਨੇ ਜਕੜ ਲਿਆ ਹੈ ਮੈਂ ਕਹਿਣਾ ਚਾਹਾਂਗਾ ਵੀ ਕਿਤੇ ਵੀ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ ਹੋਵੇ ਜੋ ਕਿਸੇ ਦਵਾਰਾ ਸਾਹਿਬ ਦੇ ਵਿੱਚ ਹੁੰਦਾ ਹੈ ਚਾਹੇ ਕਿਤੇ ਮੰਦਿਰ ਦੇ ਵਿੱਚ ਹੁੰਦਾ ਹੈ ਤਾਂ ਉੱਥੇ ਪਹੁੰਚ ਕੇ ਧਾਰਮਿਕ ਪ੍ਰੋਗਰਾਮ ਦੇ ਨਾਲ ਜੁੜਿਆ ਜਾਵੇ ਨਾ ਕਿ ਨਸ਼ਾ ਨਾਲ ਜੁੜਿਆ ਜਾਵੇ ਜਿਸਾ ਸਾਡੇ ਪ੍ਰਧਾਨ ਨੇ ਸ਼੍ਰੀ ਵਰਦੀਪਾਤਨ ਸ਼ਰਮਾ ਜੀ ਵੀ ਰਿਟਾਇਰ ਰਟਾਈਟ ਨੇ ਔਰ ਇਸ ਖਾਸ ਕਰ ਮੈਂ ਕਹਿਣਾ ਚਾਹਾਂਗਾ ਕਿ ਸਾਡੀ ਮਾਂ ਦੁੱਖਾ ਭੈਣ ਮੰਡਲੀ ਪੁਰਾਣਾ ਸ਼ਹਿਰ ਕੋਲ ਹੁੰਦਾ ਪਿਛਲੇ ਆਪਣੇ ਲੰਬੇ ਸਮੇਂ ਤੋਂ ਭਗਤਾਂ ਦੀ ਸੇਵਾ ਕਰਦੇ ਆ ਰਹੀ ਹਾਂ ਜਰੂਰ ਅਸੀਂ ਨਿਸ਼ਕਾਮ ਜਾਗਰਣ ਕਰਦੇ ਆ ਅਸੀਂ ਕਿਸੇ ਦੇ ਘਰ ਕੋ ਜਾਗਰਣ ਕਰਦੇ ਹਾਂ ਤੇ ਅਸੀਂ ਉੱਥੋਂ ਕੋਈ ਪੈਸਾ ਨਹੀਂ ਲੈਂਦੇ ਬਿਲਕੁਲ ਨਿਸ਼ਕਾਮ ਜਿਹੜਾ ਹੈ ਉਹ ਸੇਵਾ ਕੀਤੀ ਜਾਂਦੀ ਹੈ ਜਿਹੜਾ ਚੜਾਵਾ ਹੈ ਉਹ ਤੁਸੀਂ ਇਹ ਦੇਖ ਰਹੇ ਹੋ ਅਸੀਂ ਸਾਲ ਬਾਅਦ ਇਹ ਪ੍ਰੋਗਰਾਮ ਕਰਾਉਨੇ ਆ ਤਾਂ ਉੱਥੇ ਪੈਸੇ ਖਰਚੇ ਜਾਂਦੇ ਆ ਜਾਂ ਅਸੀਂ ਕੋਈ ਗਰੀਬ ਕੰਨਿਆਂ ਦਾ ਕੋ ਪੜ੍ਹਾਈ ਦਾ ਕੋ ਸਾਧਨ ਹੁੰਦਾ ਤਾਂ ਉੱਥੇ ਅਸੀਂ ਜਿੰਨਾ ਵੀ ਦਸਵੰਦ ਸਾਡੇ ਕੋਲ ਵਤ ਵਤ ਕੱਢਿਆ ਜਾ ਸਕਦਾ ਉਹ ਕੱਢਦੇ ਆ ਇਹ ਇਸੇ ਤਰ੍ਹਾਂ ਸਾਡੀ ਜਿਹੜੀ ਸੰਸਥਾ ਹੈ ਉਹ ਇਹ ਸਾਰੇ ਧਾਰਮਿਕ ਕੰਮ ਕਰਦੀ ਹੈ ਸਰ ਮੰਦਰ ਕਮੇਟੀ ਬਾਰੇ ਵੀ ਜਾਣਕਾਰੀ ਦੇ ਦਵਾਂ ਕਿਹੜੇ ਪ੍ਰਧਾਨ ਨੇ ਤੁਹਾਡੇ ਹਾਂਜੀ ਮੰਦਰ ਕਮੇਟੀ ਬਾਰੇ ਮੈਂ ਸਾਡੀ ਜਿਹੜੀ ਕਮੇਟੀ ਦਾ ਨਾਮ ਹੈ ਮਾਂ ਦੁਰਗਾ ਭਜਨ ਮੰਡਲੀ ਸ਼ਹਿਰ ਕੋਟ ਪੂਰਾ ਪੁਰਾਣਾ ਸ਼ਹਿਰ ਜਿਹੜਾ ਹੈ ਉਹ ਸਾਡਾ ਐਡਰੈਸ ਹੈ ਔਰ ਸਾਡੇ ਇਸ ਮੰਡਲ ਦੇ ਸਰਪ੍ਰਸਤ ਬਾਊ ਅਜੀਤਪਾਲ ਮਹਿਤਾ ਜੀ ਨੇ ਜਿਨ੍ਹਾਂ ਦੀ ਸਰਪ੍ਰਸਤੀ ਹੇਠ ਸਾਰਾ ਕਾਰਜਵਾਰ ਹੁੰਦਾ ਹੈ ਔਰ ਸਾਡੇ ਪ੍ਰਧਾਨ ਸ਼੍ਰੀ ਪ੍ਰਦੀਪ ਰਤਨ ਸ਼ਰਮਾ ਜੀ ਦੇ ਤਹਿਤ ਨਿਰਦੇਸ਼ਾਂ ਦੇ ਹੇਠ ਸਾਰਾ ਦਾ ਜਤਾਰ ਜਾਂਦਾ ਜਿਸ ਇਹਨਾਂ ਦੀ ਡੇਟ ਲਿਖਦੇ ਅਨੁਸਾਰ ਇਹ ਸਾਰਾ ਕੰਮ ਕਰਦਾ ਹੈ ਪਰ ਸਾਡੇ ਇਸ ਮੰਡਲ ਦੇ ਸਜਾਨਾ ਮਦਿਸ਼ੀ ਸ਼ੰਦਰ ਕੁਮਾਰ ਪੁਰੀ ਜੀ ਨੇ ਵਾਈਸ ਪ੍ਰੈਜ਼ੀਡੈਂਟ ਸ਼੍ਰੀ ਬੇਸ਼ਕਮਾਰ ਨਾਰੰਗੀ ਨੇ ਔਰ ਸਾਡੇ ਜਿਹੜੇ ਪ੍ਰਚਾਰਕ ਨੇ ਕੋ 파ਰ ਸਮਿਤਾ ਜੀ ਨੇ ਸਾਡੇ ਸਤਿਪੰਥੀ ਸਾਡੇ ਮੈਂਬਰ ਨੇ ਤਾਰੀ ਬਾੜੀ ਸਾਡੇ ਮੈਂਬਰ ਨੇ ਜੈਜਵਾਲਾ ਲਗਰ ਦੇ ਜੋ ਰਾਜਨੀਤਿਕ ਔਰ ਦੀਸ਼ੀ ਸ਼ਰਮਾ ਜੀ ਨੇ ਇਸੇ ਤਰ੍ਹਾਂ ਹੀ ਮੇਨੋਲੀ ਦਾਸ ਨੂੰ ਰੋਜੀ ਸ਼ਰਮਾ ਜੀ ਤਾਰੀ ਸ਼ਰਮਾ ਜੀ ਇਹ ਸਾਰੇ ਜਿਹੜੀ ਹੈ ਇਸ ਮੰਡਲ ਦੇ ਸਰਪ੍ਰਸਤ ਦਾ ਭਗਤ ਨੇ ਔਰ ਦਾਸ ਨੂੰ ਪਿਛਲੇ ਸਾਲ ਹੀ ਇਸ ਮੰਡਲ ਨੂੰ ਬਹੁਤ ਮਾਣ ਦਿੱਤੀ ਹੈ ਉਹ ਬਾਦੂਦਨ ਮਾਜਾ ਰਿਹਾ ਔਰ ਮਹਾਰਾਣੀ ਦੀ ਕਿਰਪਾ ਦੇ ਨਾਲ ਅਸੀਂ 15 16 ਜਣੇ ਇਸ ਪਰਿਵਾਰ ਦੇ ਮੈਂਬਰ ਹੈ। ਥੋੜੀ ਇਹ ਸੰਸਥਾਆਂ ਕਿਹੜੇ-ਕਿਹੜੇ ਸਮਾਜ ਸੇਵੀ ਕੰਮ ਕਰਦੀ ਹੈ? ਸਭ ਤੋਂ ਪਹਿਲਾਂ ਸਭ ਤੋਂ ਵੱਡਾ ਸਮਾਜ ਸੇਵੀ ਕੰਮ ਜਿਹੜਾ ਉਹ ਅਸੀਂ ਤੁਸੀਂ ਅੱਜ ਦੇਖ ਰਹੇ ਹੋ ਇਹ ਹਰ ਸਾਲ ਕਰਾਉਂਦੇ ਹਾਂ। ਦੂਜਾ ਅਸੀਂ ਪਿਛਲੇ ਦੋ ਲੱਖਾਂ ਫਾਇਲਸ ਵੀ ਕਰਾਈ ਹੈ ਜਿਸ ਦੇ ਨਾਲ ਦੇ ਨਾਲ ਆਕਾ ਜੀ ਦੋ ਚਾਰ ਪੰਜ ਲੱਗੀਆਂ ਨੂੰ ਅਸੀਂ ਦਾਜ ਦੇ ਵਿੱਚ ਵੀ ਜਿੰਨਾ ਕਿ ਸਾਡੇ ਕੋਲ ਸਹਿਯੋਗ ਦਾ ਦੇਖੋ ਅਸੀਂ ਫੁੱਲ ਤਾਂ ਨਹੀਂ ਕਹਿੰਦੇ ਵੀ ਅਸੀਂ ਫੁੱਲ ਵਿਆਹ ਕਰਦੇ ਆ ਕਿ ਜਿੰਨਾ ਦੇ ਕੋਲ ਸਾਡੇ ਕੋਲ ਕੋਈ ਕਿਸਮਤ ਆਉਂਦਾ ਹੈ ਤਾਂ ਜਿੰਨੀ ਕਿ ਸਾਡੀ ਸਮਰਥਾ ਹੁੰਦੀ ਹੈ ਉਸ ਵਿੱਚ ਸਾਡੇ ਕੋਲ ਤਾਂ ਅਸੀਂ ਰੋਜ਼ ਦਾ ਸਹਿਯੋਗ ਜਿਹੜਾ ਹੈ ਉਹ ਜ਼ਰੂਰ ਕਰਦੇ ਹਾਂ